ਸਤਿਕਾਰਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਇਸ 32ਵੇਂ ਐਪੀਸੋਡ ਵਿੱਚ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ 32ਵੀਂ ਪਉੜੀ ਦੀ ਸੰਖੇਪ ਵੀਚਾਰ ਸਾਂਝੀ ਕਰਨ ਦਾ ਯਤਨ ਕਰਨਾ ਹੈ। ਪਹਿਲੇ ਆਪ ਜੀ ਇਸ ਪਉੜੀ ਦਾ ਪਾਵਨ ਪਾਠ ਸਰਵਣ ਕਰੋ, ਫਿਰ ਵਿਚਾਰ ਵਿੱਚ ਜੁੜਦੇ ਹਾਂ। ਇਕ ਦੂਜੀ ਬਹੁ ਲੱਖ ਹੋਹਿ, ਲੱਖ ਹੋਵਹਿ ਲੱਖ ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਹਿ ਪਤਿ ਪਵੜੀਆਂ, ਚੜੀਐ ਹੋਏ ਇਕੀਸ। ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਵਿੱਚ ਪ੍ਰਚਲਿਤ ਹਰ ਇੱਕ ਭਰਮ ਦਾ ਖੰਡਨ, ਜੋ ਵੀ ਉਹਨਾਂ ਦੇ ਸਾਹਮਣੇ ਆਇਆ, ਉਸ ਭਰਮ ਦਾ ਖੰਡਨ ਕੀਤਾ ਹੈ। ਤੇ ਇਹ ਮੁੱਢਲੀ ਸ਼ਰਤ ਹੈ ਕਿ ਜੇ ਧਰਮ ਨਾਲ ਜੁੜਨਾ ਹੈ ਤੇ ਭਰਮ ਤੋਂ ਮੁਕਤ ਹੋਣਾ ਪਵੇਗਾ। ਐਸਾ ਨਹੀਂ ਕਿ ਜਟਾਵਾਂ ਵਧਾ ਲੈਣ ਨੂੰ, ਸਵਾਹ ਮਲਣ ਨੂੰ, ਕੰਡਿਆਂ ਤੇ ਲੇਟਣ ਨੂੰ, ਭੁੱਖੇ ਰਹਿਣ ਨੂੰ ਹੀ ਸਤਿਗੁਰੂ ਜੀ ਨੇ ਖੰਡਨ ਕੀਤਾ ਹੈ। ਜਿਸ ਚਰਚਾ ਦਾ ਅੱਜ ਜ਼ਿਕਰ ਹੈ ਇਸ ਪੌੜੀ ਵਿੱਚ, ਉਹ ਅੱਜ ਵੀ ਲੋਕ ਪ੍ਰਵਾਨਿਤ ਮੰਨੀ ਬੈਠੇ ਹਨ। ਤੇ ਉਹ ਕੀ ਹੈ ਕਿ ਵੱਧ ਤੋਂ ਵੱਧ ਜੀ ਮੈਂ ਭਜਨ ਕਰਦਾ ਹਾਂ, ਉਹ ਕੋਈ ਕਹੇ ਮੈਂ ਇਸ ਗ੍ਰੰਥ ਦਾ ਕਰਦਾ ਹਾਂ, ਕੋਈ ਕਹੇ ਦੂਸਰੇ ਦਾ ਕਰਦਾ ਹਾਂ। ਪਠਨ ਪਾਠਨ ਤੇ ਬਹੁਤ ਜ਼ੋਰ ਹੈ। ਇੰਨਾ ਕੁ ਮੈਂ ਆਖ ਸਕਦਾ ਹਾਂ ਕਿ ਬੁਰਾਈ ਤਾਂ ਇਸ ਵਿੱਚ ਕੋਈ ਨਹੀਂ। ਕੌਣ ਜਾਣੇ ਕਿਸੇ ਪੜ੍ਹਨ ਵਾਲੇ ਦੇ ਕਦੀ ਨਾ ਕਦੀ ਖਿਆਲ ਵਿੱਚ ਕੋਈ ਪੰਕਤੀ ਵਸ ਜਾਏ ਤੇ ਜੀਵਨ ਬਦਲ ਜਾਏ। ਲੇਕਿਨ ਜੋ ਅਸੀਂ ਆਖਦੇ ਹਾਂ ਨਾ ਕਿ ਇੰਨੀਆਂ ਮਾਲਾ ਕਰੋਗੇ ਇੰਨਾ ਫਲ ਮਿਲੇਗਾ, ਇੰਨੀ ਵਾਰੀ ਰਿਪੀਟ ਕਰੋਗੇ ਤਾਂ ਇੰਨਾ ਫਲ ਮਿਲੇਗਾ, ਕਦੀ ਇਮਾਨਦਾਰੀ ਨਾਲ ਆਪਣੇ ਅੰਦਰ ਨਜ਼ਰ ਮਾਰ ਕੇ ਦੇਖੀਏ, ਅਸੀਂ ਉਸ ਦੀ ਵਡਿਆਈ ਦਾ ਆਨੰਦ ਲੈ ਰਹੇ ਹਾਂ ਜਾਂ ਫਲ ਵਧੇਰੇ ਕਿੱਥੋਂ ਮਿਲਦਾ ਹੈ ਉਧਰ ਦੌੜ ਰਹੇ ਹਾਂ। ਜੇ ਤਾਂ ਸੁਰਤ ਵਿੱਚ ਫਲ ਹੈ ਤਾਂ ਇਸ ਦਾ ਅਰਥ ਇੱਕ ਹੈ, ਅਸੀਂ ਰੱਬ ਨਾਲ ਉਹੀ ਵਪਾਰ ਕਰਨਾ ਚਾਹੁੰਦੇ ਹਾਂ ਜੋ ਇਸ ਦੁਨੀਆ ਵਿੱਚ ਚੱਲ ਰਿਹਾ ਹੈ। ਕਿਸੇ ਪਦਵੀ ਤੇ ਬੈਠੇ ਦੀ ਬਹੁਤੀ ਤਾਰੀਫ ਕਰਦੇ ਹੋ, ਉਹ ਪ੍ਰਸੰਨ ਹੋ ਜਾਏ ਪ੍ਰਸ਼ੰਸਾ ਸੁਣ ਕੇ ਤੇ ਇਨਾਮ ਦੇ ਦੇਵੇ, ਫਿਰ ਤਾਂ ਪਰਮਾਤਮਾ ਇੱਕ ਸਧਾਰਨ ਵਪਾਰੀ ਹੀ ਹੋਇਆ। ਪਰ ਦਰਅਸਲ ਧਰਮ ਦੀ ਕਹਾਣੀ ਇਹ ਨਹੀਂ। ਤੁਸੀਂ ਲੱਖ ਗੁਣ ਬਿਆਨ ਕਰਨ ਦੇ ਥਾਂ ਕਿਧਰੇ ਇੱਕ ਵੀ ਕਰ ਲਿਆ ਹੋਵੇ, ਧਿਆਨ ਵਿੱਚ ਵਸਾ ਲਿਆ ਹੋਵੇ। ਮਿਸਾਲ ਦੇ ਤੌਰ ਤੇ ਰਾਮ ਸ਼ਬਦ ਕੋਈ ਜਪਦਾ ਹੈ, ਮੈਂ ਦਸ਼ਰਥ ਦੇ ਪੁੱਤਰ ਦਾ ਜ਼ਿਕਰ ਨਹੀਂ ਕਰ ਰਿਹਾ ਕਿਉਂਕਿ ਬੜਾ ਵਾਦ ਵਿਵਾਦ ਚੱਲਦਾ ਹੈ। ਮੈਂ ਜ਼ਿਕਰ ਕਰ ਰਿਹਾ ਹਾਂ ਰਮੇ ਹੋਏ ਰਾਮ ਦਾ, ਜਿਸ ਦੀ ਸ਼ਕਤੀ ਇੱਕ ਇੱਕ ਕਣ ਵਿੱਚ ਸਮੋਈ ਹੋਈ ਹੈ। ਧਰਮੀ ਪੁਰਸ਼ ਉਸ ਰਾਮ ਨੂੰ ਯਾਦ ਕਰਦੇ ਹਨ। ਜ਼ਬਾਨ ਤੋਂ ਅਸੀਂ ਦਿਹਾੜੀ ਵਿੱਚ 108 ਮਾਲਾ ਜਾਂ 1008, ਜਿੰਨੀਆਂ ਮਰਜ਼ੀ ਤੁਸੀਂ ਗਿਣਤੀ ਕਰ ਲਓ, ਲੱਖਾਂ ਵੀ ਕਰ ਲਵੇ, ਮਣ ਕੇ ਫੇਰ ਦਿੱਤੇ, ਜ਼ੁਬਾਨ ਨੇ ਵੀ ਦੁਹਰਾ ਦਿੱਤਾ ਰਾਮ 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 ਰਾਮ। ਬੁਰਾਈ ਤਾਂ ਕੋਈ ਨਹੀਂ, ਲੇਕਿਨ ਸੋਚਣ ਦੀ ਗੱਲ ਇਹ ਹੈ ਕਿ ਇਹ ਤੋਤੇ ਵਾਲਾ ਰਟਨ ਹੈ ਜਾਂ ਤੁਹਾਡੀ ਸੁਰਤ ਵਿੱਚ ਵੀ ਰਮੇ ਹੋਏ ਦਾ ਖਿਆਲ ਵਸ ਗਿਆ ਹੈ।
ਜਿਸ ਦੇ ਅੰਦਰ ਰਮੇ ਦਾ ਖਿਆਲ ਆ ਗਿਆ ਕਿ ਹਰ ਕਣ ਵਿੱਚ ਉਹੀ ਹੈ, ਉਸ ਦਾ ਇੱਕ ਵਾਰੀ ਆਖਿਆ ਵੀ ਦੂਜੇ ਦੇ ਕਰੋੜਾਂ ਵਾਰੀ ਆਖਣ ਤੋਂ ਵੱਧ ਅਹਿਮੀਅਤ ਰੱਖਦਾ ਹੈ। ਉਹ ਜ਼ਬਾਨ ਤੋਂ ਨਾ ਵੀ ਆਖੇ, ਸੁਰਤ ਵਿੱਚ ਹੈ ਕਿ ਕਣ ਕਣ ਦਾ ਵਾਸੀ ਉਹੀ ਹੈ, ਉਹ ਪੂਰੀ ਸ੍ਰਿਸ਼ਟੀ ਨੂੰ ਪਿਆਰ ਕਰੇਗਾ, ਪਿਆਰ ਕਰੇਗਾ। ਗੁਰੂ ਵੀ ਇਸੇ ਗੱਲ ਤੇ ਪ੍ਰਸੰਨ ਹੁੰਦਾ ਹੈ। ਆਪ ਸਭ ਨੇ ਉਹ ਸਾਖੀ ਸੁਣੀ ਹੋਵੇਗੀ, ਇਸ ਲਈ ਮੈਂ ਸੰਖੇਪ ਵਿੱਚ ਹੀ ਅਰਜ਼ ਕਰਦਾ ਹਾਂ। ਭਖੇ ਹੋਏ ਰਣ ਤੱਤੇ ਵਿੱਚ ਭਾਈ ਕਨ੍ਹਈਆ ਜੀ ਪਾਣੀ ਦੀ ਮਸ਼ਕ ਲੈ ਕੇ ਜਲ ਛਕਾ ਰਹੇ ਨੇ ਜ਼ਖਮੀਆਂ ਨੂੰ, ਪਿਆਸਿਆਂ ਨੂੰ। ਤੇ ਦੇਖਣ ਵਾਲੇ ਕੁਝ ਸਿੱਖਾਂ ਨੇ ਹੀ ਸਤਿਗੁਰੂ ਪਾਸ ਸ਼ਿਕਾਇਤ ਕਰ ਦਿੱਤੀ, ਅਸੀਂ ਸ਼ਸਤਰ ਲੈ ਕੇ ਜੂਝ ਰਹੇ ਹਾਂ, ਇਹ ਆਪਣਿਆਂ ਨੂੰ ਪਾਣੀ ਪਿਲਾਉਣ ਦੇ ਥਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾਂਦਾ ਹੈ, ਇਸ ਦੀ ਪੇਸ਼ੀ ਲਈ ਜਾਵੇ। ਸਤਿਗੁਰੂ ਤਾਂ ਸਮਝਦੇ ਸਨ, ਪਰ ਸਾਨੂੰ ਵੀ ਸਬਕ ਦੇਣਾ ਸੀ। ਉਹਨਾਂ ਨੇ ਭਾਈ ਕਨ੍ਹਈਆ ਜੀ ਨੂੰ ਬੁਲਾ ਲਿਆ ਤੇ ਸ਼ਿਕਾਇਤ ਕਰਨ ਵਾਲਿਆਂ ਦੇ ਸਾਹਮਣੇ ਹੀ ਪੁੱਛਿਆ ਵੀ ਇਹ ਆਖਦੇ ਨੇ ਤੁਸੀਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਹੇ ਹੋ। ਭਾਈ ਕਨ੍ਹਈਆ ਜੀ ਨੇ ਜੋ ਉਸ ਵੇਲੇ ਆਖਿਆ ਉਹ ਅਸਲੀ ਧਰਮ ਹੈ। ਉਹਨਾਂ ਹੱਥ ਜੋੜ ਲਏ, ਕਲਗੀ ਵਾਲੇ ਪਾਤਸ਼ਾਹ, ਮੇਰੀ ਤਾਂ ਸੁਰਤ ਵਿੱਚ ਕੁਝ ਐਸਾ ਖੇਲ ਵਰਤ ਗਿਆ ਹੈ, ਮੈਂ ਜਿਸ ਨੂੰ ਵੀ ਦੇਖਦਾ ਹਾਂ ਤੁਹਾਡਾ ਹੀ ਰੂਪ ਨਜ਼ਰ ਆਉਂਦਾ ਹੈ। ਕੌਣ ਦੁਸ਼ਮਣ? ਮੈਨੂੰ ਸੇਵਾ ਮਿਲੀ ਹੈ ਜਲ ਛਕਾਉਣ ਦੀ, ਲੋੜਵੰਦਾਂ ਨੂੰ, ਜ਼ਖਮੀਆਂ ਨੂੰ, ਪਿਆਸਿਆਂ ਨੂੰ ਜਲ ਛਕਾਉਣਾ, ਇਹ ਤੁਹਾਡਾ ਹੁਕਮ ਹੈ। ਤੇ ਮੈਨੂੰ ਤਾਂ ਹਰ ਪਾਸੇ ਇੱਕੋ ਹੀ ਨੂਰ ਦਿਸਦਾ ਹੈ, ਤੁਸੀਂ ਵਰਤ ਰਹੇ ਹੋ। ਮੁਰੀਦ ਦਾ ਪੀਰ ਪ੍ਰਤੀ ਅਕੀਦਾ ਐਸਾ ਚਾਹੀਦਾ ਹੈ, ਭਗਤ ਦਾ ਪਰਮਾਤਮਾ ਪ੍ਰਤੀ ਵਿਸ਼ਵਾਸ ਐਸਾ ਚਾਹੀਦਾ ਹੈ। ਤੇ ਕੀ ਸੋਚਦੇ ਹੋ ਕਿ ਸ਼ਿਕਾਇਤ ਕਰਨ ਵਾਲਿਆਂ ਨੂੰ ਕੋਈ ਇਨਾਮ ਮਿਲਿਆ ਹੋਵੇਗਾ ਜਾਂ ਸਤਿਗੁਰੂ ਨਾਰਾਜ਼ ਹੋਏ ਹੋਣਗੇ? ਧੰਨ ਕਲਗੀਆਂ ਵਾਲੇ ਨੇ ਆਪਣੇ ਪਾਸੋਂ ਇੱਕ ਮਰਹਮ ਪੱਟੀ ਤੇ ਮਰਹਮ ਉਹ ਵੀ ਭਾਈ ਕਨ੍ਹਈਏ ਦੇ ਹੱਥ ਦੇ ਦਿੱਤੀ। ਇਹ ਅਸਲੀ ਰੈੱਡ ਕਰਾਸ ਕਲਗੀਧਰ ਪਾਤਸ਼ਾਹ ਦਾ ਚਲਾਇਆ ਹੈ। ਅਸੀਂ ਪ੍ਰਚਾਰ ਨਾ ਕਰ ਸਕੇ, ਕਮਾ ਨਾ ਸਕੇ, ਦੋਸ਼ ਸਾਡਾ ਹੈ। ਪਰ ਸਤਿਗੁਰੂ ਜੀ ਨੇ ਭਾਈ ਕਨ੍ਹਈਏ ਨੂੰ ਇਹ ਹੁਕਮ ਕਰ ਦਿੱਤਾ, ਜਿੱਥੇ ਜਲ ਛਕਾਉਣਾ ਪਿਆਰਿਆ, ਉੱਥੇ ਜ਼ਖਮੀਆਂ ਦੀ ਮਰਹਮ ਪੱਟੀ ਵੀ ਕਰੀ ਜਾ, ਤੈਨੂੰ ਸੇਵਾ ਕਰਨ ਦਾ ਢੰਗ ਆ ਗਿਆ ਹੈ। ਇਹ ਹੈ ਸੁਰਤ ਵਿੱਚ ਵਸ ਜਾਣਾ।
ਸੋ ਕੇਵਲ ਨਾਮ ਦਾ ਰਟਨ ਕਾਫੀ ਨਹੀਂ। ਮੈਂ ਰਾਮ ਤਾਂ ਇੱਕ ਉਦਾਹਰਣ ਦਿੱਤੀ ਹੈ, ਕੋਈ ਵਾਹਿਗੁਰੂ ਆਖਦਾ ਹੈ, ਜੇ ਅਚਰਜਤਾ ਦਿਸਦੀ ਨਹੀਂ ਤੇ ਵਾਹਿਗੁਰੂ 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 ਲੱਖ ਵਾਰੀ ਆਖੋ। ਸਤਿਗੁਰੂ ਨੇ ਕਿਸੇ ਨਾਲ ਲਿਹਾਜ਼ ਨਹੀਂ ਕੀਤਾ, ਸ਼ਰਤ ਸਾਰਿਆਂ ਲਈ ਇੱਕ। ਬਸ ਇਸੇ ਦਾ ਜ਼ਿਕਰ ਇਸ ਪੌੜੀ ਵਿੱਚ ਹੈ। ਮੇਰੇ ਪਾਤਸ਼ਾਹ ਕਹਿੰਦੇ ਨੇ, ਇੱਕ ਦੂ ਜੀਭਉ ਲੱਖ ਹੋਹਿ। ਇੱਕ ਇੱਕ ਜ਼ੁਬਾਨ ਤਾਂ ਮਿਲੀ ਹੋਈ ਹੈ ਆਮ ਇਨਸਾਨ ਨੂੰ, ਤੇ ਇਹ ਸੋਚਦਾ ਹੈ ਮੈਂ ਇੰਨੀਆਂ ਮਾਲਾ ਕਰ ਲਈਆਂ ਤੇ ਹੁਣ ਤਾਂ ਫਲ ਮੇਰਾ ਹੱਕ ਹੈ। ਮਾਲਾ ਦੀ ਗੱਲ ਨਹੀਂ, ਗਿਣਤੀਆਂ ਨਾਲ ਰੱਬ ਰੀਝ ਜਾਏ ਤਾਂ ਬੜਾ ਆਸਾਨ ਕੰਮ ਹੈ। ਇਹ ਤਾਂ ਹਰ ਵੇਲੇ ਰਸਨਾ ਤੇ ਸਿਮਰਤੀ ਵਿੱਚੋਂ, ਧਿਆਨ ਵਿੱਚੋਂ ਨਾਮ ਵਸੇ। ਸੰਸਾਰ ਦੀ ਗੱਲ ਕਰਦਿਆਂ ਵੀ ਨਿਰੰਕਾਰ ਚੇਤੇ ਰਹੇ। ਹਜ਼ੂਰ ਕਹਿੰਦੇ ਨੇ ਜ਼ਬਾਨ ਦੀ ਗੱਲ ਹੈ ਤਾਂ ਉਹ ਇੱਕ ਨਹੀਂ, ਇੱਕ ਤੋਂ ਲੱਖ ਹੋ ਜਾਣ ਤੇ ਲੱਖ ਤੋਂ 20 ਲੱਖ ਹੋ ਜਾਣ, ਲੱਖ ਹੋਵੇ ਲੱਖ ਵੀਸ, ਤੇ ਇੱਕ ਵਾਰੀ ਨਹੀਂ ਲੱਖ ਲੱਖ ਗੇੜਾ ਆਖੀਐ ਹੈ ਏਕ ਨਾਮ ਜਗਦੀਸ਼। ਉਸ ਜਗਤ ਦੇ ਮਾਲਕ ਪ੍ਰਭੂ ਦਾ ਨਾਮ ਹਰ ਜ਼ਬਾਨ, ਇਹ 20 ਲੱਖ ਜ਼ਬਾਨ ਲੱਖ ਲੱਖ ਵਾਰੀ ਉਸ ਨਾਮ ਨੂੰ ਰਿਪੀਟ ਕਰੇ। ਇਹ ਤਾਂ ਬੜਾ ਭਜਨ ਹੋ ਗਿਆ। ਏਤ ਰਾਹ ਪਤਿ ਪਵੜੀਆਂ ਚੜੀਐ ਹੋਏ 21। ਮੰਜ਼ਿਲ ਤਾਂ ਇਹ ਸੀ ਨਾ ਕਿ ਉਸ ਪਤੀ ਦੇ ਰਸਤੇ ਤੇ ਪੌੜੀਆਂ ਚੜ੍ਹਦੀਆਂ ਨੇ। ਇਹ ਪੌੜੀ ਬੜਾ ਪਿਆਰਾ ਸ਼ਬਦ ਹੈ। ਇਹ ਪੌੜੀ ਇੰਨੀ ਕੀਮਤੀ ਹੈ ਕਿ ਇੱਕ ਇੱਕ ਡੰਡਾ ਕਰਕੇ ਸੁਰਤ ਨੂੰ ਸਾਧਦਿਆਂ ਸਾਧਦਿਆਂ ਆਖਰ ਸਿਖਰ ਤੇ ਪੁੱਜਣਾ ਹੈ। ਉਸ ਪਤੀ ਤੱਕ ਪੁੱਜਣਾ ਹੈ, ਉਸ ਮਾਲਕ ਪਰਮਾਤਮਾ ਤੱਕ ਪੁੱਜਣਾ ਹੈ ਤੇ ਪੁੱਜਣਾ ਹੀ ਨਹੀਂ, ਚੜੀਐ ਹੋਏ 21। ਬਹੁਤ ਵੱਡਾ ਨੁਕਤਾ ਇੰਨੇ ਬਚਨਾਂ ਵਿੱਚ ਛੁਪਿਆ ਪਿਆ ਹੈ। ਇਉਂ ਹੀ ਹੈ ਜਿਵੇਂ ਕੋਈ ਨਦੀ ਪਰਬਤ ਤੋਂ ਚੱਲੀ, ਪਾਣੀ ਦਾ ਸੁਭਾਅ ਨਿਵਾਣ ਨੂੰ ਜਾਣਾ ਸੀ, ਸਮੁੰਦਰ ਤੱਕ ਪੁੱਜਣਾ ਹੈ। ਉਸ ਦਾ ਰਸਤਾ ਨਿਵਾਣ ਵੱਲ ਜਾਣ ਦਾ ਹੈ। ਜੋ ਤੁਰੀ ਗਈ ਤੁਰੀ ਗਈ, ਆਖਰ ਉਹ ਸਮੁੰਦਰ ਨੂੰ ਜਾ ਮਿਲੀ, ਉਸਨੇ ਸਮੁੰਦਰ ਪਾ ਲਿਆ। ਲੇਕਿਨ ਨਦੀ ਨੂੰ ਕੋਈ ਜਾਂਦੀ ਜਾਂਦੀ ਨੂੰ ਇਹ ਸੁਨੇਹਾ ਦੇ ਦੇਵੇ ਕਿ ਵਾਪਸ ਪਹੁੰਚ ਕੇ ਦੱਸੀਂ ਸਾਨੂੰ, ਸਮੁੰਦਰ ਨਾਲ ਮਿਲ ਕੇ ਦੱਸੀਂ ਸਮੁੰਦਰ ਕੈਸਾ ਹੈ। ਜਦ ਉਹ ਨਦੀ ਸਮੁੰਦਰ ਵਿੱਚ ਮਿਲ ਗਈ, ਉਹ ਸਮੁੰਦਰ ਦਾ ਰੂਪ ਹੋ ਗਈ। 21, ਇੱਕ ਹੋਣਾ ਹੈ ਉਸ ਨਾਲ, ਤੇ ਇੱਕ ਹੋਣ ਵਾਸਤੇ ਸ਼ਰਤ ਇਹ ਹੁੰਦੀ ਹੈ, ਬੂੰਦ ਨੂੰ ਆਪਾ ਗਵਾਉਣਾ ਪਏਗਾ, ਸਮੁੰਦਰ ਹੋ ਸਕਦੀ ਹੈ, ਕੋਈ ਮੁਸ਼ਕਲ ਨਹੀਂ। ਲੇਕਿਨ ਸਾਡੀ ਕਮਜ਼ੋਰੀ ਇਹ ਹੈ ਕਿ ਅਸੀਂ ਇਸ ਬੂੰਦ ਨੂੰ, ਆਪਣੇ ਆਪੇ ਨੂੰ, ਆਪਣੀ ਹਉ ਨੂੰ ਕਦੀ ਮਿਟਾਉਣਾ ਨਹੀਂ ਚਾਹੁੰਦੇ। ਹਾਲਤ ਉਲਟੀ ਹੈ। ਲੋਕ ਵਹੀਆਂ ਲਾ ਲੈਂਦੇ ਨੇ, ਲਿਖਦੇ ਨੇ, ਇੰਨੀਆਂ ਮਾਲਾ ਅੱਜ ਕੀਤੀਆਂ, ਇੰਨੀਆਂ ਅੱਜ ਕੀਤੀਆਂ, ਤੇ ਮੈਂ ਕੀਤੀਆਂ। ਹੰਕਾਰ ਵੱਧਦਾ ਹੈ, ਘਟਦਾ ਨਹੀਂ। ਸਵਾਲ ਹੰਕਾਰ ਨੂੰ ਮਿਟਾਉਣ ਦਾ ਸੀ। ਜਦ ਉਸ ਦਾ ਗੁਣ ਗਾਉਂਦੇ ਹੋ ਤਾਂ ਆਪਾ ਮਿਟਾ ਦਿਓ। ਜੇ ਉਸ ਦੇ ਗੁਣ ਕਹਿ ਕੇ ਵਡਿਆਈ ਆਪਣੀ ਕਰਾਉਣ ਦੀ ਇੱਛਾ ਰੱਖਦੇ ਹੋ ਤਾਂ ਕੂੜਾ ਰਸਤਾ ਹੈ। ਹਾਂ, ਇਹ ਗੱਲ ਵੱਖਰੀ ਹੈ ਕਿ ਉਸ ਦੀ ਵਡਿਆਈ ਗਾਉਣ ਵਾਲੇ ਨੂੰ ਰੱਬ ਵਡਿਆਈ ਦਿਵਾ ਦਿੰਦਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਪਰ ਜੇ ਸਾਡਾ ਨਿਸ਼ਾਨਾ ਪਹਿਲੇ ਆਪਣੀ ਵਡਿਆਈ ਦਾ ਹੈ ਤਾਂ ਭਜਨ ਭਜਨ ਨਹੀਂ। ਉਸ ਨਾਲ ਇੱਕ ਹੋਣਾ ਹੈ ਤੇ ਇੱਕ ਹੋਣ ਦੀ ਸ਼ਰਤ ਹੈ ਆਪਾ ਮਿਟਾ ਦੇਣਾ। ਜਿੱਥੋਂ ਤੱਕ ਜ਼ਿਕਰ ਹੈ ਲੱਖਾਂ ਜ਼ਬਾਨਾਂ ਨਾਲ ਉਸ ਦੇ ਗੁਣ ਗਾਉਣ ਦਾ, ਐਸੀ ਗੱਲ ਨਹੀਂ ਕਿ ਕੋਈ ਆਦਮੀ ਆਖੇ ਜੀ ਗੁਰੂ ਨਾਨਕ ਸਾਹਿਬ ਨੇ ਲੱਖਾਂ ਦਾ ਜ਼ਿਕਰ ਕੀਤਾ ਹੈ, ਜੇ ਮੈਂ ਕਰੋੜਾਂ ਵਾਰੀ ਨਾਮ ਜਪ ਲਵਾਂ ਫਿਰ ਤਾਂ ਫਲ ਮਿਲੇਗਾ ਨਾ, ਫਿਰ ਤਾਂ ਮੈਂ ਰੱਬ ਨਾਲ ਜੁੜ ਜਾਵਾਂਗਾ। ਨਹੀਂ, ਲੱਖ ਸ਼ਬਦ ਇੱਕ ਪ੍ਰਚਲਿਤ ਸ਼ਬਦ ਸੀ। ਜਿਵੇਂ ਮੁਹਾਵਰੇ ਵਿੱਚ ਅਸੀਂ ਲਫ਼ਜ਼ ਇਸਤੇਮਾਲ ਕਰ ਲੈਂਦੇ ਹਾਂ, ਕਦੀ ਕੋਈ ਕਿਸੇ ਨੂੰ ਆਖਦਾ ਹੈ ਤੇਰੇ ਵਰਗੇ 20 ਵੇਖੇ ਨੇ। ਕਿਸੇ ਵੇਲੇ ਅਸੀਂ ਤਿੰਨ ਨੂੰ ਬਹੁਤਾ ਆਖਦੇ ਸਾਂ। ਮੈਂ ਦਾਣੇ ਤੋਲ ਕੇ ਵੇਚਦੇ ਪਿੰਡ ਵਿੱਚ ਰਹਿੰਦਿਆਂ ਬਚਪਨ ਵਿੱਚ ਦੇਖੇ ਨੇ ਪਰਿਵਾਰ ਦੇ ਜੀ, ਬਰਕਤੇ ਦੋ ਤੇ ਬਹੁਤੇ ਆ ਤਿੰਨ ਤੱਕ। ਕਿਸੇ ਵੇਲੇ ਦਰਜਨਾਂ ਦੀ ਗਿਣਤੀ ਪ੍ਰਚਲਿਤ ਹੋਈ, ਕਿਸੇ ਵੇਲੇ ਕੋੜੀਆਂ ਦੀ, 20 ਦੀ ਹੋਈ, ਇਉਂ ਵੱਧਦਿਆਂ ਵੱਧਦਿਆਂ ਸੈਂਕੜੇ, ਫਿਰ ਲੱਖਾਂ ਦਾ ਲਫ਼ਜ਼ ਪ੍ਰਚਲਿਤ ਹੋ ਗਿਆ। ਅੱਜ ਮਿਲੀਅਨ, ਬਿਲੀਅਨ, ਟ੍ਰਿਲੀਅਨਸ ਅਸੀਂ ਆਖ ਦਿੰਦੇ ਹਾਂ। ਇਹ ਪ੍ਰਚਲਿਤ ਲਫ਼ਜ਼ ਨੇ ਸਤਿਗੁਰੂ ਜੀ ਨੇ ਵਰਤੇ। ਚਾਹੇ ਕੋਈ ਸਿੱਖੀ ਦੀ ਭਾਵਨਾ ਵਿੱਚ, ਮੁਰੀਦੀ ਦੀ ਭਾਵਨਾ ਵਿੱਚ ਪੀਰ ਵੱਲ ਦੇਖੇ, ਗੁਰੂ ਵੱਲ ਦੇਖੇ, ਤੇ ਉਹ ਦਰਸ਼ਨ ਕਰਨ ਵੇਲੇ ਵੀ ਇਹੀ ਲਫ਼ਜ਼ ਵਰਤਦਾ ਹੈ। ਹਜ਼ਰਤ ਸੁਲਤਾਨ ਬਾਹੂ ਨੇ ਦਰਸ਼ਨ ਕਰਨ ਦੀ ਚਰਚਾ ਕੀਤੀ ਹੈ। ਉਹ ਕਹਿੰਦਾ ਹੈ, ਇਹੋ ਤਨ ਮੇਰਾ ਚਸ਼ਮਾ ਹੋਵੇ, ਸਾਰਾ ਸਰੀਰ ਅੱਖ ਬਣ ਜਾਏ। ਇਹ ਹੈ ਅਸਲੀ ਭਾਵਨਾ।
ਇਹੋ ਤਨ ਮੇਰਾ ਚਸ਼ਮਾ ਹੋਵੇ, ਮੈਂ ਮੁਰਸ਼ਿਦ ਦੇਖ ਨਾ ਰੱਜਾਂ ਹੂ। ਇੱਕ ਇੱਕ ਲੂੰ ਮੁੱਢ ਲੱਖ ਲੱਖ ਚਸ਼ਮਾ, ਇੱਕ ਇੱਕ ਰੋਏ ਤੇ ਸਰੀਰ ਦੇ ਇੱਕ ਇੱਕ ਵਾਲ ਨਾਲ ਲੱਖ ਲੱਖ, ਉਹ ਵੀ ਲੱਖ ਸ਼ਬਦ ਇਸਤੇਮਾਲ ਕਰਦਾ ਹੈ, ਅੱਖਾਂ ਲੱਗ ਜਾਣ, ਲੱਖ ਲੱਖ ਚਸ਼ਮਾ, ਇੱਕ ਇੱਕ ਲੂੰ ਮੁੱਢ ਲੱਖ ਲੱਖ ਚਸ਼ਮਾ, ਮੈਂ ਚਸ਼ਮਾ ਮੈਂ ਇੱਕ ਖੋਲਾਂ ਇੱਕ ਕੱਜਾਂ ਹੂ। ਇੱਕ ਬੰਦ ਹੁੰਦੀ, ਅੱਖ ਦਾ ਸੁਭਾਅ ਹੈ, ਇਸ ਨੇ ਬੰਦ ਵੀ ਹੋਣਾ, ਪਾਣੀ ਦੇ ਪ੍ਰਵਾਹ ਨੇ ਸਾਫ਼ ਹੀ ਤਾਂ ਰੱਖ ਸਕਣਾ ਹੈ ਜੇ ਪਲਕ ਝਮਕਦੇ ਹਨ, ਤੇ ਦੂਜੀ ਖੁੱਲੀ ਹੋਵੇ, ਮੈਂ ਦੀਦਾਰ ਤੋਂ ਨਾ ਟੁੱਟਾਂ। ਮੈਂ ਇੱਕ ਖੋਲਾਂ ਇੱਕ ਕੱਜਾਂ ਹੂੰ। ਇੱਥੇ ਵੀ ਰੁਕਿਆ ਨਹੀਂ, ਉਸਨੇ ਆਖਿਆ ਇਤਨਿਆਂ ਡਿਠਿਆਂ ਸਬਰ ਨਾ ਆਵੇ, ਹੋਰ ਕਿਤੇ ਵੱਲ ਭੱਜਾਂ ਹੂੰ। ਮੁਰਸ਼ਿਦ ਦਾ ਦੀਦਾਰ ਹੈ ਬਾਹੂ, ਸਾਨੂੰ ਲੱਖ ਕਰੋੜਾਂ ਹੱਜਾਂ ਹੂ। ਅਸੀਂ ਇੱਕ ਹੱਜ ਕੋਈ ਕਰ ਆਉਂਦਾ ਹੈ ਮੁਸਲਮਾਨ ਭਰਾ, ਤੇ ਉਹ ਆਪਣੇ ਨਾਮ ਨਾਲ ਹਾਜੀ ਲਿਖਦਾ ਹੈ ਤੇ ਦੂਜਿਆਂ ਦੇ ਪਾਸੋਂ ਸਨਮਾਨ ਚਾਹੁੰਦਾ ਹੈ। ਪਰ ਮੁਰਸ਼ਿਦ ਦੇ ਦੀਦਾਰ ਹਜ਼ਰਤ ਸੁਲਤਾਨ ਬਾਹੂ ਕਹਿੰਦੇ ਨੇ ਮੇਰੇ ਵਾਸਤੇ ਲੱਖਾਂ ਕਰੋੜਾਂ ਹੱਜ ਨੇ। ਸਤਿਗੁਰੂ ਕਹਿੰਦੇ ਨੇ ਲੱਖਾਂ ਵਾਰੀ ਨਾਮ ਉਸ ਦਾ ਦੁਹਰਾ ਲੈਣ ਨਾਲ ਗੱਲ ਨਹੀਂ ਬਣਨੀ। ਅਸਲੀ ਮਕਸਦ ਹੈ ਕਿ ਐਸੇ ਰਸਤੇ ਤੇ ਚੱਲਣਾ ਹੈ ਕਿ ਉਸ ਨਾਲ ਇੱਕ ਅਭੇਦ ਹੋਇਆ ਜਾ ਸਕੇ। ਅਭੇਦ ਤਾਂ ਹੋਣਾ, ਆਪਾ ਮਿਟਾਉਣਾ ਪਏਗਾ। ਜਿੱਥੋਂ ਤੱਕ ਲੱਖਾਂ ਜ਼ਬਾਨਾਂ ਨਾਲ ਲੱਖਾਂ ਵਾਰੀ ਦੁਹਰਾ ਲੈਣ ਦੀ ਗੱਲ ਹੈ, ਅੱਜ ਇਹ ਭੁਲੇਖਾ ਵੀ ਦੂਰ ਕਰ ਦਈਏ ਕਿ ਇਹ ਇੰਨਾ ਸਿਮਰਨ ਕਰਦਾ ਹੈ। ਸਿਮਰਨ ਦਾ ਅਰਥ ਜ਼ਬਾਨ ਨਾਲ ਕੇਵਲ ਦੁਹਰਾਉਣਾ ਨਹੀਂ, ਖਿਆਲ ਰੱਖਣਾ, ਚਿੱਤ ਵਿੱਚ ਵਸਾ ਲੈਣਾ। ਸਿਮਰਤੀ ਸ਼ਬਦ ਤੋਂ ਸਿਮਰਨ ਬਣਿਆ ਯਾਦ। ਪੰਡਿਤ ਤ੍ਰਿਲੋਚਨ ਜੀ ਭਗਤ ਨਾਮਦੇਵ ਜੀ ਦੇ ਬੜੇ ਪਿਆਰੇ ਮਿੱਤਰ ਸਨ ਤੇ ਉਸ ਵੇਲੇ ਇੱਕ ਕ੍ਰਾਂਤੀ ਸੀ ਜਦੋਂ ਸ਼ੂਦਰ ਦਾ ਮਤਭੇਦ ਬਹੁਤ ਚੱਲਦਾ ਸੀ, ਇਸ ਨੂੰ ਮਿਲਣਾ ਨਹੀਂ, ਛੋਹਣਾ ਨਹੀਂ, ਪਾਸ ਨਹੀਂ ਬਹਿਣਾ, ਲੋਕ ਭਰਮਾਂ ਵਿੱਚ ਫਸੇ ਹੋਏ ਸਨ। ਪਰ ਪੰਡਿਤ ਤ੍ਰਿਲੋਚਨ ਜੀ ਕਮਾਲ ਦੇ ਵਿਅਕਤੀ ਸਨ। ਨਾਮਦੇਵ ਜੀ ਪਾਸ ਬਹਿਣਾ ਉੱਠਣਾ, ਆਪ ਜਾਣਾ, ਤੇ ਜਦੋਂ ਜਾਣਾ ਨਾਮਦੇਵ ਜੀ ਆਪਣੇ ਕਿੱਤੇ ਵਿੱਚ ਰਜਾਈਆਂ ਦੇ ਅੰਬਰੇ ਛਾਪ ਰਹੇ ਨੇ, ਉਹ ਠੱਪੇ ਲਾ ਰਹੇ ਨੇ, ਕੱਪੜੇ ਦਾ ਕੰਮ ਕਰਦੇ ਸਨ। ਤਾਂ ਇੱਕ ਦਿਨ ਨਾ ਰਿਹਾ ਗਿਆ, ਤ੍ਰਿਲੋਚਨ ਜੀ ਨੇ ਵੀ ਆਖਿਆ, ਨਾਮਾ ਗੱਲ ਕੀ ਹੈ, ਤੈਨੂੰ ਤਾਂ ਮਿੱਤਰਾ ਮਾਇਆ ਨੇ ਮੋਹ ਲਿਆ ਜਾਪਦਾ ਹੈ, ਜਦ ਆਉਂਦਾ ਹਾਂ ਤੂੰ ਕੰਮ ਵਿੱਚ ਹੀ ਲੱਗਾ ਹੁੰਦਾ ਹੈ, ਭਜਨ ਕਿਹੜੇ ਵੇਲੇ ਕਰਦਾ ਹੈ?
ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਮਿੱਤਰ ਸੀ, ਕਾਹੇ ਛੀਪੋ ਛਾਇ ਲੈ, ਰਾਮ ਨਾ ਲਾਵੋ ਚੀਤ। ਪਰ ਇੱਕ ਗੱਲ ਹੈ, ਇਹ ਵੀ ਪਹੁੰਚਿਆ ਹੋਇਆ ਵਿਅਕਤੀ ਜਾਪਦਾ ਹੈ। ਸਵਾਲ ਜ਼ਰੂਰ ਉਸਨੇ ਕੀਤਾ, ਉਹ ਵੀ ਕੇਵਲ ਜ਼ਬਾਨ ਤੋਂ ਆਖਣ ਦੀ ਗੱਲ ਨਹੀਂ ਕਰਦਾ, ਰਾਮ ਨ ਲਾਵੋ ਚੀਤ, ਚਿੱਤ ਦੀ ਗੱਲ ਕਰਦਾ। ਨਾਮਦੇਵ ਜੀ ਨੇ ਉੱਤਰ ਦਿੱਤਾ ਜੋ ਕਬੀਰ ਸਾਹਿਬ ਦੇ ਸ਼ਲੋਕਾਂ ਵਿੱਚ ਦਰਜ ਹੈ। ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸੰਭਾਲ, ਜਪ ਰਾਮ ਮੁਖ ਨਾਲ ਵੀ, ਪਰ ਤੈਨੂੰ ਇੱਕ ਗੱਲ ਦੱਸ ਦਿਆਂ, ਮੇਰੀ ਬੰਦਗੀ ਦਾ, ਭਜਨ ਦਾ, ਸਿਮਰਨ ਦਾ ਤਰੀਕਾ ਕੀ ਹੈ। ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਨਾਲ ਮੈਂ ਕੰਮ ਕਰਦਾ ਹਾਂ, ਚਿੱਤ ਮੇਰਾ ਸਿਰਜਣਹਾਰ ਨਾਲ ਜੁੜਿਆ ਹੋਇਆ ਹੈ। ਆਪਾ ਗਵਾ ਦਿੱਤਾ ਹੈ, ਉਸ ਨਾਲ ਅਭੇਦ ਹੋ ਗਿਆ। ਜੇ ਕੇਵਲ ਜ਼ਬਾਨ ਤੱਕ ਸੀਮਿਤ ਰਹਿ ਗਏ ਤਾਂ ਸਤਿਗੁਰੂ ਜੀ ਨੇ ਜੋ ਫਰਮਾਇਆ ਹੈ ਉਹ ਸਮਝਣ ਵਾਲਾ ਹੈ। ਹੋਣਾ ਤਾਂ ਇੱਕ ਸੀ ਉਸ ਨਾਲ, ਲੇਕਿਨ ਇਹ ਲੱਖਾਂ ਜ਼ਬਾਨਾਂ ਨਾਲ ਲੱਖਾਂ ਵਾਰੀ ਦੁਹਰਾ ਕੇ ਵੀ ਕਿੱਥੇ ਪੁੱਜਾ। ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਇਸ ਦੀ ਉਡਾਰੀ, ਉਡਾਰੀ ਤਾਂ ਆਖ ਹੀ ਨਹੀਂ ਸਕਦਾ, ਕੀੜਾ ਉੱਡੇਗਾ ਕੀ। ਪਰ ਇਹ ਸੋਚ ਰਿਹਾ ਹੈ, ਆਕਾਸ਼ ਵਿੱਚ ਉੱਡਦੇ ਪੰਛੀਆਂ ਨੂੰ ਤੱਕ ਕੇ ਤੇ ਇਸ ਦੇ ਮਨ ਵਿੱਚ ਖਿਆਲ ਆਇਆ ਹੈ, ਮੈਂ ਵੀ ਉਡਾਰੀ ਭਰ ਲਾਂਗਾ। ਕਿਸੇ ਭਗਤ ਦਾ ਕੇਵਲ ਭੇਸ ਨਾ ਦੇਖੋ, ਬਹੁਤ ਘਾਲਣਾ ਹੈ ਭਗਤੀ ਦੀ, ਤੇ ਸਭ ਤੋਂ ਵੱਡੀ ਘਾਲਣਾ ਇਹ ਹੈ, ਆਪ ਗਵਾਈਐ ਤਾਂ ਸ਼ਹੁ ਪਾਈਐ, ਔਰ ਕੈਸੀ ਚਤੁਰਾਈ। ਤੇ ਆਪਾ ਮਿਟਾਉਣਾ ਸਭ ਤੋਂ ਔਖਾ ਹੈ। ਇਹ ਮਨ ਸਭ ਕੁਝ ਵਾਰ ਦਿੰਦਾ ਹੈ, ਪਰ ਆਪਣੇ ਆਪ ਨੂੰ ਬਚਾ ਲੈਂਦਾ ਹੈ। ਧਨ ਸਾਰਾ ਦਾਨ ਕਰ ਦਿੱਤਾ, ਪਰ ਹੁਣ ਐਲਾਨ ਕਰ ਰਿਹਾ ਹੈ ਕਿ ਮੈਂ ਕਰੋੜਾਂ ਨੂੰ ਲੱਤ ਮਾਰ ਦਿੱਤੀ ਹੈ। ਜੇ ਲੱਤ ਠੀਕ ਨਾਲ ਤਰੀਕੇ ਨਾਲ ਵੱਜੀ ਹੁੰਦੀ ਤੇ ਯਾਦ ਵੀ ਨਾ ਕਰਨਾ ਸਾਰੀ ਉਮਰ। ਫਿਰ ਕੋਈ ਆਦਮੀ ਇਕੱਠਾ ਕਰਨ ਦਾ ਦਾਅਵਾ ਬੰਨ੍ਹ ਰਿਹਾ ਹੈ, ਕੋਈ ਕਹਿੰਦਾ ਮੈਂ ਤਿਆਗ ਦਿੱਤਾ ਹੈ। ਫਰਕ ਕੀ ਹੋਇਆ? ਧਿਆਨ ਤਾਂ ਧਨ, ਦੁਨਿਆਵੀ ਧਨ ਵਿੱਚ ਹੀ ਹੈ। ਇਹ ਤਾਂ ਇਉਂ ਹੀ ਹੈ, ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਮਤ ਕੋਈ ਸੋਚੇ ਮੇਰਾ ਭਜਨ ਬਹੁਤ ਹੈ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਹੋਣਾ ਹੈ ਇੱਕ, ਜੇ ਆਪਾ ਮਿਟਣਾ ਸ਼ੁਰੂ ਹੋ ਜਾਏ ਤਾਂ ਸਮਝ ਲਓ ਇਹ ਨਿਰੰਕਾਰ ਦੀ ਕਿਰਪਾ ਹੋਈ ਹੈ, ਮੇਰੀ ਚਤੁਰਾਈ ਨਹੀਂ। ਤੁਸੀਂ ਲੱਖ ਵਾਰੀ ਨਹੀਂ ਵੀ ਉਸ ਦਾ ਨਾਮ ਆਖਿਆ, ਪਰ ਉਸ ਸ਼ਕਤੀ ਨੂੰ ਮਹਿਸੂਸ ਕੀਤਾ ਔਰ ਆਪਾ ਉਸ ਅੱਗੇ ਸਮਰਪਿਤ ਕਰ ਦਿੱਤਾ ਹੈ। ਕਹਾਣੀ ਇੰਨੀ ਹੈ।
ਕੋਈ ਲੋਹਾ ਆਖੀ ਜਾਏ ਕਿ ਮੈਂ ਤਾਂ ਪਾਰਸ ਦੇ ਨਾਲ ਰਹਿੰਦਾ ਤੇ ਪਾਰਸ ਪਾਰਸ ਰਟੀ ਜਾਏ। ਖਾਂਡ ਖਾਂਡ ਕਹੈ ਜਿਹਬਾ ਨਾ ਸਵਾਦ ਮੀਠੋ ਆਵੇ, ਸੀਤ ਅਗਨ ਅਗਨ ਕਹੈ ਸੀਤ ਨਾ ਬਿਨਾਸੈ। ਖੰਡ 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 ਆਖੀ ਜਾਓ, ਮਿਠਾਸ ਨਹੀਂ ਮਿਲੇਗੀ। ਮਿਠਾਸ ਮੰਨਣੀ ਪੈਂਦੀ ਹੈ। ਤੇ ਅੱਗ ਅੱਗ ਆਖਿਆਂ ਕਿਸੇ ਦੀ ਠੰਡ ਮਿਟ ਜਾਏ ਤੇ ਫਿਰ ਸੈਂਟਰਲ ਹੀਟਿੰਗ ਦੀ ਕੀ ਜ਼ਰੂਰਤ ਹੈ? ਪ੍ਰੈਕਟੀਕਲ ਬਣੋ। ਪ੍ਰੈਕਟੀਕਲ ਬਣਨ ਵੇਲੇ ਇੱਕ ਹੈ ਸ਼ਰਤ, ਕੇਵਲ ਹੀ ਇੱਕ ਹੈ, ਉਹ ਹੈ ਆਪਣੀ ਹਉ ਗਵਾ ਦੇਣੀ ਤੇ ਉਸ ਨੂੰ ਰਮੇ ਹੋਏ ਨੂੰ ਮਹਿਸੂਸ ਕਰਕੇ ਆਪਾ ਉਸ ਵਿੱਚ ਖੋ ਦੇਣਾ, ਮਿਟਾ ਦੇਣਾ। ਉਸ ਨਾਲ ਜੋ ਮਿਲ ਗਿਆ ਉਹ ਰੱਬ ਦਾ ਰੂਪ ਹੋ ਗਿਆ। ਨਹੀਂ ਤੇ ਦੁਨੀਆ ਦੀ ਹਾਲਤ ਕੁਝ ਉਲਟੀ ਹੈ, ਅਸੀਂ ਸਾਰੇ ਉਸ ਵਿੱਚ ਸ਼ਾਮਲ ਹੋ ਜਾਂਦੇ ਹਾਂ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਫਿਰ ਕੋਈ ਦੱਸਦਾ ਜੀ ਸਾਹ ਨੂੰ ਅੰਦਰ ਖਿੱਚਣ ਵੇਲੇ ਵਾਹ ਕਹਿਣਾ ਹੈ, ਬਾਹਰ ਕੱਢਣ ਵੇਲੇ ਗੁਰੂ ਕਹਿਣਾ ਹੈ। ਕੋਈ ਕੁਝ ਆਖਦਾ, ਭਲਿਓ ਇਹ ਸਾਹ ਦੀ ਖੇਡ ਨਹੀਂ, ਇਹ ਸਵਾਸਾਂ ਦੇ ਮਾਲਕ ਦੀ ਖੇਡ ਹੈ। ਉਸ ਵਿੱਚ ਕੰਮ ਆਉਂਦਾ ਪ੍ਰੇਮ, ਕਿਧਰੇ ਸਾਡੇ ਅੰਦਰ ਜਾਗ ਪਵੇ ਤੇ ਉਸ ਦੇ ਪ੍ਰੇਮ ਵਿੱਚ ਆਪਾ ਮਿਟਾ ਕੇ ਮਾਲਕ ਨਾਲ ਜੁੜ ਸਕੀਏ। ਫਿਰ ਸਿਮਰਨ ਜ਼ਬਾਨ ਹੀ ਨਹੀਂ ਕਰਦੀ, ਰੋਆਂ ਰੋਆਂ ਕਰਦਾ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ। ਜਦ ਸੁਰਤ ਲੱਗ ਗਈ ਹੈ ਉਸ ਵਿੱਚ, ਤਾਂ ਉਸ ਦਾ ਮਤਲਬ ਹੈ ਮੇਰਾ ਕੋਈ ਵੀ ਇੰਦਰਾ ਗਲਤ ਪਾਸੇ ਤਾਂ ਨਹੀਂ ਜਾ ਸਕੇਗਾ। ਮੈਨੂੰ ਫਿਰ ਹਜ਼ਰਤ ਸੁਲਤਾਨ ਬਾਹੂ ਯਾਦ ਆ ਰਹੇ ਨੇ। ਉਹ ਕਹਿੰਦੇ ਨੇ, ਸੇ ਸਾਬਤ ਸਿਦਕ ਤੇ ਕਦਮ ਅਗੇਰੇ। ਸਿਦਕ ਪਹਿਲੀ ਗੱਲ ਹੈ ਤੇ ਫਿਰ ਉਸ ਯਾਤਰਾ ਤੇ ਤੁਰੇ ਰਹਿਣਾ। ਸਾਬਤ ਸਿਦਕ ਤੇ ਕਦਮ ਅਗੇਰੇ, ਤਾਂ ਹੀ ਰੱਬ ਲਭੀਵੇ ਹੂ। ਲੂੰ ਲੂੰ ਦੇ ਵਿੱਚ ਜ਼ਿਕਰ ਅੱਲਾ ਦਾ ਹਰ ਦਮ ਪਿਆ ਪੜੀਵੇ ਹੂ। ਰੋਏ ਰੋਏ ਵਿੱਚ ਰੰਗ ਰਚ ਜਾਏ ਮਾਲਕ ਦਾ। ਜ਼ਾਹਿਰ ਬਾਤਨ ਐਨ ਸਿਆਣੀ, ਹੂ ਹੂ ਪਿਆ ਸੁਨੀਵੇ ਹੂ। ਨਾਮ ਫਕੀਰ ਤਿਨਾਂ ਦਾ ਬਾਹੂ, ਕਬਰ ਜਿਨ੍ਹਾਂ ਦੀ ਜੀਵੇ ਹੂ। ਉਸ ਦੀ ਕਬਰ ਵੀ ਜ਼ਿੰਦਾ ਰਹਿੰਦੀ ਹੈ, ਸਾਡੇ ਸਰੀਰ ਵੀ ਜ਼ਿੰਦਾ ਨਹੀਂ। ਮਿਰਤਕ ਕਹੀਐ ਨਾਨਕਾ, ਜਿਹ ਪ੍ਰੀਤ ਨਹੀਂ ਭਗਵੰਤ।
ਜਿਨ੍ਹਾਂ ਦੀ ਮਾਲਕ ਨਾਲ ਪ੍ਰੀਤ ਨਾ ਬਣ ਸਕੀ, ਉਹ ਮੁਰਦੇ ਨੇ। ਲੱਖ ਦੁਹਰਾ ਵੀ ਕਿਉਂ ਨਾ ਰਹੇ ਹੋਣ, ਧਾਰਮਿਕ ਚਿੰਨ੍ਹ ਵੀ ਸਾਰੇ ਪਾ ਲਏ ਹੋਣ, ਪਰ ਹਾਲਤ ਇਹੀ ਹੈ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ, ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਬਾਕੀ ਸਭ ਕੂੜ ਦੇ ਪਸਾਰੇ ਪਸਾਰ ਕੇ ਕੂੜੀਆਂ ਡੀਂਗਾਂ, ਝੂਠੀਆਂ ਡੀਂਗਾਂ ਮਨੁੱਖ ਮਾਰਦਾ ਹੈ। ਭਾਵੇਂ ਵਹੀਆਂ ਤੇ ਲਿਖ ਲਓ ਤੇ ਭਾਵੇਂ ਲੋਕਾਂ ਨੂੰ ਗਿਣਤੀ ਦੱਸੋ, ਮੈਂ ਇੰਨਾ ਕੀਤਾ ਹੈ ਜਪ। ਨਹੀਂ, ਜਪ ਤਾਂ ਇੱਕ ਵਾਰੀ ਜ਼ੁਬਾਨ ਤੋਂ ਨਿਕਲ ਜਾਏ ਤੇ ਸੱਚਮੁੱਚ ਹੋਵੇ ਰਸ, ਉਹ ਰਮਿਆ ਹੈ। ਮੈਂ ਹੁਣ ਉਸ ਨੂੰ ਰਾਮ ਆਖਾਂ, ਨਾਮ ਉਸ ਦੇ ਨੇ ਸਾਰੇ, ਤੇ ਰਮਿਆ ਜਾਣ ਲਵਾਂ। ਇਸੇ ਪਲ ਤੋਂ ਹਰ ਇੱਕ ਵਿੱਚ ਉਸ ਦੀ ਜੋਤ ਪਹਿਚਾਣਾ, ਸਭ ਨਾਲੋਂ ਈਰਖਾ, ਦਵੈਖ, ਦੂਈ ਦਵੈਤ ਮਿਟਾ ਦੇਵਾਂ, ਪ੍ਰੇਮ ਦੇ ਪੰਧ ਦਾ ਪੰਧ ਹੀ ਬਣ ਜਾਵਾਂ, ਮੇਰਾ ਜਪਣਾ ਕਾਮਯਾਬ ਹੋ ਗਿਆ। ਇਸ ਤਰ੍ਹਾਂ ਦੀ ਜ਼ਿੰਦਗੀ ਬਣਾਈਏ। ਪ੍ਰੇਮ ਪਰਮਾਤਮਾ ਤੱਕ ਪਹੁੰਚਾਉਂਦਾ ਹੈ। ਜੇ ਪ੍ਰੇਮ ਹੈ ਤਾਂ ਯਾਦ ਭੁੱਲ ਹੀ ਨਹੀਂ ਸਕਦੀ। ਸਾਡੀ ਹਾਲਤ ਕੀ ਹੈ? ਅਸੀਂ ਆਖਦੇ ਹਾਂ ਜਪਦੇ ਤੇ ਜ਼ਰੂਰ ਹਾਂ, ਪਰ ਮਨ ਕਿਤੇ ਹੋਰ ਭਟਕਦਾ ਹੈ। ਇਹ ਨਿਸ਼ਾਨੀ ਹੈ ਕਿ ਪ੍ਰੇਮ ਦੀ ਕਮੀ ਹੈ। ਜਿਸ ਨਾਲ ਪ੍ਰੇਮ ਹੋਵੇ ਉਸ ਦੀ ਯਾਦ ਭੁੱਲ ਜਾਏ, ਇਹ ਕਿਵੇਂ ਹੋ ਸਕਦਾ ਹੈ? ਦੁਨੀਆ ਦੇ ਹੋਰ ਕੰਮ ਕਰਦਿਆਂ ਵੀ ਪ੍ਰੇਮੀ ਨੂੰ ਨਹੀਂ ਭੁਲਾਇਆ ਜਾ ਸਕਦਾ। ਪ੍ਰੇਮ ਪ੍ਰਭੂ ਨਾਲ ਬਣ ਜਾਏ ਤਾਂ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਇਹ ਅਵਸਥਾ ਬਣ ਜਾਏਗੀ। ਤੇ ਜੇ ਪ੍ਰੇਮ ਨਹੀਂ, ਜ਼ਬਾਨ ਤੋਂ ਲੱਖ ਵਾਰੀ ਦੁਹਰਾਉਂਦੇ ਰਹੋ, ਧਿਆਨ ਕਿਤੇ ਹੋਰ ਰਹੇਗਾ। ਆਪਣੀ ਪ੍ਰੀਖਿਆ ਆਪ ਕਰ ਲਓ, ਇਹ ਕਸਵੱਟੀ ਹੈ, ਆਪਾਂ ਸਭ ਨੂੰ ਕਰਨੀ ਚਾਹੀਦੀ ਹੈ ਕਿ ਜੇ ਜਪਦੇ ਹਾਂ ਧਿਆਨ ਹੋਰ ਥਾਂ ਹੈ ਤਾਂ ਰੁਕ ਜਾਓ, ਸੋਚੋ ਮੇਰੇ ਅੰਦਰ ਕੋਈ ਕਮੀ ਹੈ, ਪ੍ਰੇਮ ਦੀ ਕਮੀ ਹੈ। ਪ੍ਰੇਮ ਤਾਂ ਬਣਨਾ ਹੈ, ਉਸ ਦੇ ਰੰਗਾਂ ਨੂੰ ਥੋੜ੍ਹਾ ਮਹਿਸੂਸ ਕਰੋ, ਕਿੰਨੀ ਰਹਿਮਤ ਹੈ। ਜਿਵੇਂ ਜਿਵੇਂ ਮਹਿਸੂਸ ਕਰੋਗੇ ਉਸ ਨਾਲ ਜੁੜਦੇ ਜਾਓਗੇ, ਪ੍ਰੇਮ ਵਿੱਚ ਭਿੱਜਦੇ ਜਾਓਗੇ। ਸਿਮਰਨ ਕਰਨਾ ਨਹੀਂ ਪੈਣਾ, ਸਿਮਰਨ ਹੋ ਜਾਣਾ ਹੈ। ਅੰਦਰੋਂ ਉੱਠੇਗੀ ਆਵਾਜ਼ ਉਸ ਮਾਲਕ ਦੀ। ਨਹੀਂ ਤਾਂ ਕੂੜੀਆਂ ਡੀਂਗਾਂ ਮਾਰਨ ਵਾਲਿਆਂ ਦੀ ਕੋਈ ਕਮੀ ਨਹੀਂ ਤੇ ਉਸ ਦਾ ਫਾਇਦਾ ਵੀ ਕੋਈ ਨਹੀਂ। ਵਾਹਿਗੁਰੂ ਜੀ ਕਿਰਪਾ ਕਰਨ, ਅਸੀਂ ਉਸ ਦੇ ਰੰਗਾਂ ਨੂੰ ਕੁਦਰਤ ਵਿੱਚ ਵਰਤਦਿਆਂ ਦੇਖ ਕੇ ਭਿੱਜ ਸਕੀਏ, ਉਸ ਦੇ ਪ੍ਰੇਮ ਵਿੱਚ ਲੀਨ ਹੋ ਸਕੀਏ ਤੇ ਉਹ ਪ੍ਰੇਮ ਸਾਡੀ ਦ੍ਰਿਸ਼ਟੀ ਇੰਨੀ ਬਦਲ ਦੇਵੇ, ਜਿਵੇਂ ਕਬੀਰ ਜੀ ਨੇ ਆਖਿਆ ਹੈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮਹਿ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਉ ਤਤ ਤੂੰ। ਹਰ ਪਾਸੇ ਉਸ ਨੂਰ ਨੂੰ ਜਾਣੀਏ, ਪਹਿਚਾਣੀਏ, ਅਨੁਭਵ ਕਰੀਏ, ਜ਼ਿੰਦਗੀ ਇੱਕ ਰਸ ਨਾਲ ਭਰ ਜਾਏਗੀ। ਅਰਦਾਸ ਹੈ ਵਾਹਿਗੁਰੂ ਜੀ ਸਾਡੇ ਸਭਨਾਂ ਤੇ ਇਹ ਕਿਰਪਾ ਕਰਨ। ਗੁਰਬਾਣੀ ਅਗਾਧ ਬੋਧ ਹੈ, ਭੁੱਲਾਂ ਖਿਮਾ ਕਰ ਦੇਣੀਆਂ, ਜੋ ਵਿਚਾਰ ਗੁਰਮਤਿ ਦੇ ਮੁਤਾਬਕ ਹੈ। ਅਰਦਾਸ ਕਰੋ ਵਾਹਿਗੁਰੂ ਸਭਨਾਂ ਦੇ ਹਿਰਦਿਆਂ ਵਿੱਚ ਵਸਾਵੇ। ਆਖਰ ਵਿੱਚ ਫਿਰ ਉਹੀ ਬੇਨਤੀ ਜੋ ਰੋਜ਼ ਕਰਦੇ ਹਾਂ ਕਿ ਜਿੱਥੇ ਆਪ ਜੀ ਵੀਡੀਓ ਦੇਖਦੇ ਹੋ, ਉੱਥੇ ਸ਼ੇਅਰ ਜ਼ਰੂਰ ਕਰੋ, ਆਪਣੇ ਗਰੁੱਪਾਂ ਵਿੱਚ ਵੱਧ ਤੋਂ ਵੱਧ ਕਰੋ। ਇਹ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਵਿੱਚ ਹਿੱਸਾ ਪਾਉਣ ਦੀ ਇੱਕ ਜੁਗਤ ਹੈ। ਅੱਜ ਉਸ ਸਮੇਂ ਵਿੱਚ ਹਾਂ ਜਦ ਸਾਧਨ ਪ੍ਰਭੂ ਨੇ ਦਿੱਤੇ ਹੋਏ ਨੇ। ਕਮੈਂਟਸ ਕੋਈ ਦਿਓਗੇ, ਸਵਾਗਤ ਹੈ, ਜ਼ਰੂਰ ਗੌਰ ਕੀਤਾ ਜਾਵੇਗਾ। ਔਰ ਚੈਨਲ ਸਬਸਕ੍ਰਾਈਬ ਕਰਨ ਵੱਲ ਉਚੇਚਾ ਧਿਆਨ ਦਿਓ, ਆਪ ਵੀ ਕਰੋ ਔਰ ਹੋਰਨਾਂ ਨੂੰ ਵੀ ਪ੍ਰੇਰਨਾ ਕਰੋ। ਤੇ ਸਾਨੂੰ ਕਿਉਂਕਿ ਸਬਸਕ੍ਰਿਪਸ਼ਨ ਤੋਂ ਪਤਾ ਲੱਗਦਾ ਰਹਿੰਦਾ ਹੈ ਕਿ ਇੰਨੀ ਕੁ ਸੰਗਤ ਇਸ ਪਰਿਵਾਰ ਵਿੱਚ, ਗੁਰਬਾਣੀ ਪ੍ਰਵਾਹ ਦੇ ਪਰਿਵਾਰ ਵਿੱਚ, ਪ੍ਰਚਾਰ ਦੇ ਪਰਿਵਾਰ ਵਿੱਚ ਮਿਲ ਗਈ ਹੈ। ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਦੇ ਹੋ, ਕਥਾ ਚੰਗੀ ਲੱਗਦੀ ਹੈ ਤਾਂ ਲਾਈਕ ਵੀ ਕਰੋ। ਸੋ ਇੰਨੀਆਂ ਕੁ ਬੇਨਤੀਆਂ ਕਰਦਿਆਂ ਮੈਂ ਖਿਮਾ ਮੰਗਦਾ ਹਾਂ। ਪਿਆਰ ਸਹਿਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।